ਨੀਲੀ ਬਾਰ ਵਾਲਿਆਂ ਦੇ ਮੁੰਡੇ ਆ ਦੇਖੋ ਜੀ, ਸ਼ਰਾਬਾਂ ਪੀਂਦੇ ਆ, ਸਿਗਰਟਾਂ ਪੀਂਦੇ ਆ, ਕੂਲ ਲਿਪਾਂ ਲਾਉਂਦੇ ਆ, ਵੇਚਦੇ ਚੰਦੋਆ ਸਾਹਿਬ ਦੇ ਆ। ਦੇਖੋ ਨੀਲੀ ਬਾਰ।
ਪਿਛਲੇ ਦਿਨੀ ਇੱਕ ਵੀਡੀਓ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਤੇ ਵਾਇਰਲ ਹੋਈ, ਜਿਸ ਦੇ ਵਿੱਚ ਇੱਕ ਸਰਦਾਰ ਨੌਜਵਾਨ ਦੀ ਉਸਦੇ ਹੀ ਕੁਝ ਦੋਸਤਾਂ ਵੱਲੋਂ ਵੀਡੀਓ ਬਣਾਈ ਗਈ ਸੀ, ਜੋ ਕਿ ਦੱਸ ਰਹੇ ਸਨ ਕਿ ਇਹ ਨੌਜਵਾਨ ਤੰਬਾਕੂ ਦਾ ਸੇਵਨ ਕਰਦਾ, ਸਿਗਰਟ ਪੀਂਦਾ ਹੈ ਅਤੇ ਕੂਲ ਲਿਪ ਲਗਾਉਂਦਾ ਹੈ। ਅਤੇ ਇਹ ਵੀਡੀਓ ਇਸ ਕਰਕੇ ਲੋਕਾਂ ਵੱਲੋਂ ਕਾਫੀ ਜ਼ਿਆਦਾ ਵਾਇਰਲ ਕੀਤੀ ਗਈ ਤੇ ਇਸ ਨੌਜਵਾਨ ਦਾ ਵਿਰੋਧ ਕੀਤਾ ਗਿਆ। ਇਸ ਦੀ ਪਛਾਣ ਦੱਸਣ ਵਾਲੇ ਤੇ ਇਨਾਮ ਤੱਕ ਰੱਖ ਦਿੱਤੇ ਗਏ, ਕਿਉਂਕਿ ਇਹ ਸਿੱਖ ਗੁਰਸਿੱਖ ਸੀ ਅਤੇ ਨਾਲ ਹੀ ਇਹ ਨੀਲੀਵਾਰ ਜੋ ਕਿ ਚੰਦਿਆ ਸਾਹਿਬ ਦੀ ਸੇਵਾ ਕਰਦੇ ਨੇ, ਜਿਨ੍ਹਾਂ ਦੀ ਦੁਕਾਨ ਹੈ, ਉਹਨਾਂ ਦਾ ਪੁੱਤ ਸੀ। ਪਰ ਜਦੋਂ ਗੁਰਸਿੱਖ ਇਸ ਤਰ੍ਹਾਂ ਦੀ ਘਟਨਾ ਕਰਦਾ ਹੋਇਆ ਦਿਖਾਈ ਦਿੱਤਾ, ਜੋ ਕਿ ਬਾਣੇ ਦੇ ਵਿੱਚ ਸਿਰ ਤੇ ਦਮਾਲਾ ਸਜਾਇਆ ਹੋਇਆ ਸੀ, ਤਾਂ ਕਾਫੀ ਜ਼ਿਆਦਾ ਸਿੱਖਾਂ ਦੇ ਮਨਾਂ ਨੂੰ ਠੇਸ ਪਹੁੰਚੀ, ਜਿਸ ਤੋਂ ਬਾਅਦ ਦਮਦਮੀ ਟਕਸਾਲ ਜਥਾ ਰਾਜਪੁਰਾ ਦੇ ਭਾਈ ਬਰਜਿੰਦਰ ਸਿੰਘ ਪਰਵਾਨਾ ਆਪਣੇ ਜਥੇ ਸਮੇਤ ਇਸ ਦੇ ਮਾਤਾ-ਪਿਤਾ ਕੋਲ ਸਪਸ਼ਟੀਕਰਨ ਲੈਣ ਦੇ ਲਈ ਪਹੁੰਚੇ। ਪਰ ਅੱਗਿਓਂ ਇਸ ਦੇ ਮਾਤਾ-ਪਿਤਾ ਨੇ ਕੀ ਜਵਾਬ ਦਿੱਤਾ, ਉਹ ਵੀ ਤੁਹਾਨੂੰ ਹੈਰਾਨ ਕਰਕੇ ਰੱਖ ਦੇਵੇਗਾ, ਕਿਉਂਕਿ ਉਸ ਮਾਪਿਆਂ ਦੇ ਲਈ ਆਪਣੇ ਪੁੱਤ ਨਾਲੋਂ ਜ਼ਿਆਦਾ ਸਿੱਖੀ ਦੇ ਨਾਲ ਪ੍ਰੇਮ ਸੀ ਅਤੇ ਉਹਨਾਂ ਨੇ ਜੋ ਕੰਮ ਕੀਤਾ ਉਸ ਨੂੰ ਦੇਖ ਕੇ ਤੁਸੀਂ ਵੀ ਕਹੋਗੇ ਕਿ ਇਸ ਤਰ੍ਹਾਂ ਹੀ ਕਰਨਾ ਚਾਹੀਦਾ ਸੀ। ਆਓ ਤੁਹਾਨੂੰ ਲੈ ਚੱਲਦੇ ਹਾਂ ਉਸ ਵੀਡੀਓ ਵੱਲ ਅਤੇ ਦੇਖਦੇ ਹਾਂ ਕਿ ਉਹਦੇ ਮਾਪਿਆਂ ਨੇ ਕੀ ਜਵਾਬ ਦਿੱਤਾ ਜਦੋਂ ਇਸ ਕਪੁੱਤ ਦੀ ਕਰਤੂਤ ਦਾ ਪਤਾ ਕਰਨ ਦੇ ਲਈ ਭਾਈ ਬਰਜਿੰਦਰ ਸਿੰਘ ਪਰਵਾਨਾ ਪਹੁੰਚੇ ਉਸ ਦੇ ਪਰਿਵਾਰ ਕੋਲ ਲੁਧਿਆਣੇ। ਦੋਸਤੋ, ਤੁਹਾਨੂੰ ਕੀ ਲੱਗਦਾ ਅਜਿਹੇ ਸ਼ਖਸ ਨੂੰ ਕਿਸ ਤਰ੍ਹਾਂ ਦੀ ਸਜ਼ਾ ਹੋਣੀ ਚਾਹੀਦੀ ਹੈ, ਜੋ ਕਿ ਇਸ ਤਰ੍ਹਾਂ ਜੋ ਸਿੱਖੀ ਸਰੂਪ ਦੇ ਵਿੱਚ ਰਹਿ ਕੇ ਇਸ ਤਰ੍ਹਾਂ ਬਦਨਾਮ ਕਰਦੇ ਨੇ, ਦਾਗ ਲਾਉਂਦੇ ਨੇ, ਅਜਿਹੇ ਲੋਕਾਂ ਨੂੰ ਕਿਸ ਤਰ੍ਹਾਂ ਦੀ ਸਜ਼ਾ ਹੋਣੀ ਚਾਹੀਦੀ ਹੈ? ਕਮੈਂਟ ਕਰਨਾ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ। ਆਓ ਦੇਖੋ ਪੂਰੀ ਵੀਡੀਓ।
ਨੀਲੀ ਬਾਰ ਵਾਲਿਆਂ ਦੇ ਮੁੰਡੇ ਆ ਦੇਖੋ ਜੀ, ਸ਼ਰਾਬਾਂ ਪੀਂਦੇ ਆ, ਸਿਗਰਟਾਂ ਪੀਂਦੇ ਆ, ਕੂਲ ਲਿਪਾਂ ਲਾਉਂਦੇ ਆ, ਵੇਚਦੇ ਚੰਦੋਆ ਸਾਹਿਬ ਦੇ ਆ। ਦੇਖੋ ਨੀਲੀ ਬਾਰ।
ਧੱਬਾ ਨੇ ਇਹ ਲੋਕ ਸਮਾਜ ਤੇ, ਸ਼ਰਾਪ ਨੇ ਇਹ ਲੋਕ ਕਿਸੇ ਵੀ ਧਰਮ ਵਾਸਤੇ। ਆਪਾਂ ਦੂਜਿਆਂ ਨੂੰ ਰੋਂਦੇ ਹਾਂ, ਜਦੋਂ ਸਾਨੂੰ ਸਾਡੇ ਮਾਰਨ ਤੇ ਆ ਜਾਣ ਤੇ ਕਿਹਨੂੰ ਰੋਈਏ ਜਾ ਕੇ। ਲੁਧਿਆਣੇ ਵਾਲਿਓ, ਵੇਖ ਲਓ ਕਰਤੂਤਾਂ ਤੁਹਾਡੇ ਸ਼ਹਿਰ ਦੇ ਬੰਦਿਆਂ ਦੀਆਂ। ਹੈਗੀ ਕੋਈ ਅਣਖ ਗੈਰਤ ਲੁਧਿਆਣੇ ਵਾਲਿਓ? ਤਾਂ ਸਾਂਭ ਲਓ ਜਾ ਕੇ ਇਹਨੂੰ। ਦੁਕਾਨ ਨਹੀਂ ਖੁੱਲਣੀ ਚਾਹੀਦੀ ਇਦਾਂ ਦੇ ਬੰਦਿਆਂ ਦੀ, ਇਦਾਂ ਦੇ ਕਰਤੂਤਾਂ ਦੇ ਕਰਨ ਵਾਲੇ ਮਾਲਕਾਂ ਦੀ ਦੁਕਾਨ ਨਹੀਂ ਖੁੱਲਣੀ ਚਾਹੀਦੀ। ਇਹਦਾ ਤਾਂ ਹਿਸਾਬ ਜੋ ਕਰਨਾ ਅਕਾਲ ਪੁਰਖ ਨੇ ਕਰ ਹੀ ਦੇਣਾ।
ਸਿੱਖ ਸੰਗਤ ਜੋ ਅਕਾਲ ਤਖਤ ਸਾਹਿਬ ਜੋ ਮੈਨੂੰ ਮੇਰੇ ਪਰਿਵਾਰ ਨੂੰ ਸਜ਼ਾ ਲਾਣਗੇ ਮੇਰੇ ਬੱਚੇ ਦੀ ਕਰਤੂਤ ਦੀ, ਮੈਂ ਉਹ ਭੁਗਤਾਂਗਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੜੀ ਮਾੜੀ ਕਰਤੂਤ ਜਿਹਨੇ ਸਾਡਿਆਂ ਸਾਰਿਆਂ ਦਾ ਸਿਰ ਨੀਵਾਂ ਕੀਤਾ। ਲੁਧਿਆਣੇ ਤੋਂ ਵੀਡੀਓ ਹੋਈ ਸੀਗੀ ਵਾਇਰਲ।
ਤੇ ਨਾਮ ਸੀ ਮਹਿਕਦੀਪ ਸਿੰਘ। ਤੇ ਜਦੋਂ ਕੱਲ੍ਹ ਉਹ ਵੀਡੀਓ ਪਈ ਆ ਤੇ ਇਹ ਉਸ ਬੱਚੇ ਦੇ ਮੂਰਖ ਹੈ, ਵੈਸੇ ਤਾਂ ਮੂਰਖ ਕਵਾਂਗੇ, ਉਹਦੇ ਮਾਤਾ ਪਿਤਾ ਜੀ ਸਰਦਾਰ ਗੁਰਵਿੰਦਰ ਸਿੰਘ ਜੀ ਖੜ੍ਹੇ ਨੇ ਤੇ ਸਾਡੀ ਭੈਣ ਖੜ੍ਹੀ ਆ ਨਾਲ, ਉਹ ਬੱਚੇ ਦੀ ਮਾਂ ਖੜ੍ਹੀ ਆ। ਉਹ ਕਹਿੰਦੇ ਵੀ ਪੁੱਤ ਕਪੁੱਤ ਹੋ ਜਾਂਦੇ ਨੇ, ਮਾਪੇ ਕਮਾਪੇ ਨਹੀਂ ਹੁੰਦੇ। ਪਰ ਮੈਂ ਇਹ ਆਪ ਹੀ ਮਤਲਬ ਇਹਨਾਂ ਨੇ ਜਦੋਂ ਇਹ ਗੱਲ ਹੋਈ ਆਪਣੇ ਬੱਚੇ ਨੂੰ ਆਪ ਹੀ ਬੇਦਖਲ ਜਿਹੜਾ ਕਰਤਾ, ਕਹਿੰਦੇ ਕੋਈ ਸਾਡਾ ਲੈਣਾ ਨਹੀਂ, ਕੋਈ ਦੇਣਾ ਨਹੀਂ, ਕੋਈ ਸਾਡਾ ਉਹਦੇ ਨਾਲ ਵਰਤ ਵਰਤਾਵ ਨਹੀਂ, ਕਿਉਂਕਿ ਉਹਨੇ ਜੋ ਕਰਤੂਤ ਕੀਤੀ ਆ ਉਹਦੇ ਨਾਲ ਪਰਿਵਾਰ ਦਾ ਤੇ ਨਹੀਂ, ਪਰਿਵਾਰ ਤਾਂ ਇੱਕ ਬੜੀ ਛੋਟੀ ਜਿਹੀ ਗੱਲ ਹੈ, ਪੂਰੀ ਕੌਮ ਦਾ ਜਿਹੜਾ ਸਿਰ ਨੀਵਾਂ ਹੋਇਆ। ਤੇ ਵੀਰ ਗੁਰਵਿੰਦਰ ਸਿੰਘ ਜੀ ਬੱਚੇ ਦੇ ਪਿਤਾ ਜੀ ਨੇ ਉਸ ਮੂਰਖ ਪ੍ਰਾਣੀ ਦੇ ਜਿਹਨੇ ਐਸੀ ਮਾੜੀ ਕਰਤੂਤ ਕੀਤੀ ਆ। ਤੇ ਗੁਰਵਿੰਦਰ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ ਸੰਗਤ ਨੂੰ, ਦੱਸੋ ਫਿਰ ਤੁਸੀਂ ਆ ਕੀ ਕੁਛ ਕੀਤਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੇ ਤਾਂ ਮੈਂ ਸਾਰੀ ਸੰਗਤ ਕੋਲੋਂ, ਸਿੱਖ ਕੌਮ ਕੋਲੋਂ, ਗੁਰੂ ਗ੍ਰੰਥ ਸਾਹਿਬ ਜੀ ਕੋਲੋਂ ਮਾਫੀ ਮੰਗਦਾ ਕਿ ਜੋ ਮੇਰੇ ਬੱਚੇ ਨੇ ਕਰਤੂਤ ਕੀਤੀ ਹੈ ਨਿਹਾਇਤੀ ਨਿੰਦਕਯੋਗ ਹੈ, ਦੱਸਣਯੋਗ ਨਹੀਂ ਹੈ, ਮਾਫ ਕਰਨਯੋਗ ਨਹੀਂ ਹੈ। ਪਰ ਮੈਂ ਇਸ ਨੂੰ ਪਹਿਲੇ ਇਹ ਡੰਡ ਲਾ ਦਿੱਤਾ ਹੈ, ਮੈਂ ਇਸ ਨੂੰ ਆਪਣੀ ਜਾਇਦਾਦ ਚੱਲ ਅਚਲ ਤੋਂ, ਆਪਣੇ ਪਰਿਵਾਰ ਤੋਂ ਬੇਦਖਲ ਕਰ ਦਿੱਤਾ ਹੈ। ਅੱਜ ਤੋਂ ਮੇਰਾ ਮੇਰੇ ਪਰਿਵਾਰ ਨਾਲ ਇਸ ਦਾ ਕੋਈ ਵਾਸਤਾ ਨਹੀਂ ਹੈ। ਸਿੱਖ ਸੰਗਤ ਜੋ ਅਕਾਲ ਤਖਤ ਸਾਹਿਬ ਜੋ ਮੈਨੂੰ ਮੇਰੇ ਪਰਿਵਾਰ ਨੂੰ ਸਜ਼ਾ ਲਾਣਗੇ ਮੇਰੇ ਬੱਚੇ ਦੀ ਕਰਤੂਤ ਦੀ, ਮੈਂ ਉਹ ਭੁਗਤਾਂਗਾ।
ਵਾਹਿਗੁਰੂ। ਮੇਰੀ ਤਾਂ ਆਹ ਦੇਖੋ ਵੀ ਔਲਾਦ ਕਰਦੀ ਔਲਾਦ ਮਾੜਾ ਤੇ ਭੁਗਤਣਾ ਮਾਂ ਪਿਓ ਨੂੰ ਪੈਂਦਾ। ਮਾਂ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ, ਪਿਓ ਦਾ ਵੀ, ਪਰ ਕਰਤੂਤਾਂ ਔਲਾਦ ਦੀਆਂ ਨੇ ਤੇ ਭੁਗਤਣਾ ਮਾਂ ਪਿਓ ਨੂੰ ਪੈਂਦਾ ਪਿਆ। ਪਿੱਛੇ ਮੈਂ ਭੂਆ ਵੀ ਬੈਠੀ ਹੈ, ਭੂਆ ਵੀ ਜਿਹੜੀ ਬੱਚੇ ਦੀ ਉਹ ਵੀ ਮੈਂ ਵੇਖਦਾ ਵੀ ਰੋ ਰਹੀ ਹੈ। ਚਲੋ ਗੁਰੂ ਸਾਹਿਬ ਕਿਰਪਾ ਕਰਨ। ਬਾਕੀ ਕਰਤੂਤ ਤਾਂ ਬਹੁਤ ਮਾੜੀ ਆ ਤੇ ਬਾਕੀ ਮਿੱਤਰਾ ਜਿੱਦਣ ਸਾਨੂੰ ਮਿਲੇਗਾ ਤੈਨੂੰ ਦੱਸਾਂਗੇ ਤਾਂ ਜ਼ਰੂਰ। ਕਹਿੰਦੇ ਹੈ ਘਰੇ ਕਿ ਛੱਡ ਕੇ ਲੰਘ ਗਿਆ ਘਰੋਂ?
ਘਰ ਕੱਲ੍ਹ ਦਾ ਛੱਡ ਕੇ ਚਲਾ ਗਿਆ ਜੀ।
ਘਰ ਛੱਡ ਕੇ ਚਲਾ ਗਿਆ। ਚਲੋ ਬਾਕੀ ਸੰਗਤ ਜੀ, ਇਹ ਪਰਿਵਾਰ ਹੈ ਆ, ਇਹਨਾਂ ਨੇ ਚਲੋ ਆਪਣੇ ਆਪ ਹੀ ਲਿਖਾ ਕੇ ਲਿਆਏ ਨੇ। ਚਲੋ ਇਹ ਤਾਂ ਲਿਖਣਾ ਤਾਂ ਇੱਕ ਫੋਰਮੈਲਿਟੀਆਂ ਹੁੰਦੀਆਂ ਨੇ। ਮੇਰਾ ਮੰਨਣਾ ਇਹ ਹੈ ਵੀ ਜਿਹਨੇ ਕਰਨਾ ਉਹਨੇ ਦਿਲੋਂ ਹੀ ਕਰ ਦੇਣਾ, ਜਿਹਨੇ ਨਹੀਂ ਕਰਨਾ ਉਹਨੇ ਲਿਖ ਕੇ ਵੀ ਨਹੀਂ ਕਰਨਾ। ਪਰ ਅਸੀਂ ਉਮੀਦ ਕਰਾਂਗੇ ਵੀ ਫੇਰ ਵੀ ਉਹ ਬੱਚਾ ਜਿਹੜਾ ਹੈ ਉਹ ਕਿਸੇ ਪਾਸੇ ਸਿੱਧੇ ਰਾਹ ਪਏ, ਕਿਉਂਕਿ ਉਹਨੇ ਕਰਤੂਤ ਜਿਹੜੀ ਹੈ ਉਹਨੇ ਬੜੀ ਮਾੜੀ ਕੀਤੀ ਹੈ, ਬਹੁਤ ਮਾੜੀ ਕਰਤੂਤ ਜਿਹੜੀ ਹੈ ਉਹਨੇ ਕੀਤੀ ਹੈ। ਤੇ ਸਾਡੀ ਤਾਂ ਕੋਈ ਨਹੀਂ, ਉਹ ਹੁਣ ਭੁਗਤਣਾ ਤਾਂ ਪੈਣਾ ਹੀ ਹੈ ਨਾ, ਭੁਗਤਣਾ ਤਾਂ ਪੈਣਾ ਹੀ ਹੈ। ਪਰ ਫੇਰ ਵੀ ਤੁਸੀਂ ਤਗੜੇ ਹੋ, ਜਿਹੜਾ ਤੁਸੀਂ ਐਡਾ ਫੈਸਲਾ ਵੀ ਤੁਸੀਂ ਕਿਹਾ ਵੀ ਉਹਨੂੰ ਵੀ ਜੋ ਮਰਜ਼ੀ ਜਿੱਥੇ ਮਰਜ਼ੀ ਜਾਵੇ, ਜੋ ਮਰਜ਼ੀ ਕਰੇ, ਅਸੀਂ ਕੀ ਲੈਣਾ ਦੇਣਾ ਉਹਦੇ ਤੋਂ। ਚਲੋ ਪਰ ਫੇਰ ਵੀ ਅਸੀਂ ਅਰਦਾਸ ਕਰਾਂਗੇ ਗੁਰੂ ਸਾਹਿਬ ਅੱਗੇ ਵੀ ਕੋਈ ਭੁੱਲਿਆ ਭਟਕਿਆ ਘਰ ਵਾਪਸ ਆ ਜੇ ਤੇ ਚੰਗਾ ਹੁੰਦਾ, ਘਰ ਵਾਪਸ ਆ ਜੇ ਚੰਗਾ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।